phillaur ਤੋਂ himachal ਘੁੰਮਣ ਗਏ ਕੌਂਸਲਰ ਦੇ ਪਤੀ ਲਖਵਿੰਦਰ ਲੱਖੂ ਅਤੇ ਉਸ ਦੇ ਰਿਸ਼ਤੇਦਾਰਾਂ ਉੱਤੇ ਅਣਪਛਾਤੇ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਲਖਵਿੰਦਰ ਸਿੰਘ ਲੱਖੂ ਨੇ ਦੱਸਿਆ ਕਿ manikaran ਸਾਹਿਬ ਦੇ ਨਜ਼ਦੀਕ ਉਹਨਾਂ ਦੀ ਗੱਡੀ ਖਰਾਬ ਹੋ ਗਈ ਤਾਂ ਉਹ ਗੱਡੀ ਵਿੱਚ ਹੀ ਆਰਾਮ ਕਰਨ ਲੱਗੇ ਤਾਂ ਸਵੇਰੇ ਤਕਰੀਬਨ 3 ਵਜੇ 12 ਵਿਅਕਤੀਆਂ ਅਤੇ 3 ਮਹਿਲਾਵਾਂ ਵੱਲੋਂ ਉਹਨਾਂ ਦੀ ਗੱਡੀ ਉੱਤੇ ਹਮਲਾ ਕਰ ਦਿੱਤਾ ਗਿਆ। ਜਿਸ ਤਰ੍ਹਾਂ ਹੀ ਇਹ ਗੱਡੀ ਚੋਂ ਬਾਹਰ ਨਿਕਲੇ ਤਾਂ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਬਹੁਤ ਹੀ ਮੁਸ਼ਕਲ ਦੇ ਨਾਲ ਉਹਨਾਂ ਵੱਲੋਂ ਆਪਣੀ ਜਾਨ ਬਚਾਈ ਗਈ ਤਾਂ ਢਾਬੇ ਵਾਲੇ ਦੀ ਸਹਾਇਤਾ ਨਾਲ ਸਥਾਨਕ ਪੁਲਿਸ ਨੂੰ ਵੀ ਇਸ ਸੰਬੰਧੀ ਸੂਚਿਤ ਕੀਤਾ ਗਿਆ। ਨਜ਼ਦੀਕੀ ਡਾਕਟਰ ਤੋਂ ਆਪਣਾ ਇਲਾਜ ਕਰਵਾਇਆ ਗਿਆ ਤਾਂ ਡਾਕਟਰ ਨੇ ਉਹਨਾਂ ਨੂੰ ਪੰਜਾਬੀਆਂ ਉੱਤੇ ਹੋ ਰਹੇ ਹਮਲਿਆਂ ਦੀ ਵੀ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਅੱਜ ਇਹ ਚੌਥਾ ਮਾਮਲਾ ਹੈ ਜੋ ਪੰਜਾਬੀਆਂ ਉੱਤੇ ਹਮਲਾ ਹੋਇਆ ਹੈ, ਜਿਸ ਤੋਂ ਬਾਅਦ ਲੋਕਾਂ ਵਿੱਚ ਸਹਿਮ ਦਾ ਮਾਹੌਲ ਵੀ ਬਰਕਰਾਰ ਹੈ। ਲਖਵਿੰਦਰ ਸਿੰਘ ਲੱਖੂ ਨੇ ਦੱਸਿਆ ਕਿ ਉਹਨਾਂ ਦੀ ਗੱਡੀ ਵਿੱਚ ਪਏ 20,000 ਰੁਪਏ ਵੀ ਸ਼ਰਾਰਤੀ ਅਨਸਰਾਂ ਵੱਲੋਂ ਕੱਢ ਲਏ ਗਏ ਨੇ।
ਮੇਰਾ ਨਾਮ ਭਾਈ ਲਖਵਿੰਦਰ ਕੁਮਾਰ ਹੈ ਜੀ।
ਹਾਂਜੀ।
ਅਸੀਂ ਘੁੰਮਣ ਗਏ ਸੀਗੇ ਜੀ manikaran ਸਾਹਿਬ।
ਠੀਕ ਹੈ ਜੀ।
ਅਤੇ ਜਦੋਂ ਇੱਥੋਂ ਗਏ ਆ ਬੜੇ ਵਧੀਆ ਅਤੇ ਉੱਥੇ ਖਾਣਾ ਖਾਧਾ ਜਾ ਕੇ ਅਸੀਂ 2:30 ਵੱਜ ਗਏ ਸੀ, ਸ਼ਾਮ ਨੂੰ ਤੁਰੇ ਜੀ ਇੱਥੋਂ।
ਠੀਕ ਹੈ ਜੀ।
2:30 ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਧਾ ਜੀ।
ਹੂੰ।
ਖਾਣਾ ਖਾਣ ਤੋਂ ਬਾਅਦ ਅਸੀਂ 10-15 ਮਿੰਟ ਬਾਅਦ ਤੁਰ ਪਏ ਜੀ ਉੱਥੋਂ। ਤੁਰ ਪਏ, ਕਿਲੋਮੀਟਰ ਗਏ ਆ ਜੀ, ਸਾਡੀ ਗੱਡੀ ਖਰਾਬ ਹੋ ਗਈ।
ਹੂੰ। ਠੀਕ ਹੈ।
ਗੱਡੀ ਖਰਾਬ ਹੋ ਗਈ ਅਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲੇ ਆ 3 ਕੁ ਵਜੇ ਜੀ ਬੰਦੇ ਜੰਗਲ 'ਚੋਂ।
ਹੂੰ ਹੂੰ।
ਨਿਕਲਦਿਆਂ ਨੇ ਉਹਨੇ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ। ਫਰੰਟ ਸ਼ੀਸ਼ੇ 'ਤੇ ਮਾਰੀ ਡਾਂਗ, ਬੋਨਟ 'ਤੇ ਮਾਰੀ, ਮਗਰੋਂ ਸਾਈਡ 'ਤੇ ਮਾਰੀ ਡਾਂਗ।
ਠੀਕ। ਠੀਕ ਹੈ ਜੀ।
ਜਦੋਂ ਰੌਲਾ ਜਿਹਾ ਸੁਣਿਆ ਤਾਂ ਅਸੀਂ ਫਟਾਫਟ ਬਾਹਰ ਨਿਕਲੇ ਜੀ। ਉਹ ਬਾਹਰ ਨਿਕਲਦਿਆਂ ਹੀ ਉਹ ਸਾਡੇ ਡੰਡੇ ਮਾਰਨ ਲੱਗ ਪਏ।
ਠੀਕ ਹੈ ਜੀ।
ਇੱਕ ਦੇ ਉਹਨੇ ਸਿਰ 'ਚ ਦਾਤ ਮਾਰਿਆ ਨਿਕਲਦੇ ਦੇ ਬਾਹਰ, ਅਤੇ ਮੇਰੇ ਉਹ ਡਾਂਗਾ ਮਾਰਨ ਲੱਗ ਪਏ ਜੀ।
ਠੀਕ ਹੈ।
ਬਾਂਹ 'ਤੇ ਮਾਰੀਆਂ, ਮੂੰਹ 'ਤੇ ਮਾਰੀ, ਲੱਤਾਂ 'ਚ ਮਾਰੀਆਂ ਜੀ।
ਹਾਂਜੀ।
ਚਲੋ ਅਸੀਂ ਗਿਰ ਗਏ।
ਹਾਂਜੀ।
ਫਿਰ ਹੈ ਨਾ ਇੱਕ ਦੇ ਦਾਤ ਮਾਰਿਆ ਜਦੋਂ, ਫਿਰ ਅਸੀਂ ਨੱਠੇ।
ਠੀਕ ਹੈ।
ਮੂਹਰੇ ਖੱਡ ਸੀ, ਅਸੀਂ ਖੱਡ 'ਚ ਹੀ ਛਾਲਾਂ ਮਾਰੀਆਂ ਨੱਠਦਿਆਂ ਨੇ ਆਪਣੀ ਜਾਨ ਬਚਾਉਣ ਲਈ।
ਠੀਕ ਹੈ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ 15 ਤੋਂ 20 ਜਾਣੇ, ਨਾਲ ਲੇਡੀਜ਼ ਵੀ ਸੀ ਉਹਨਾਂ ਦੀ।
ਓਕੇ। ਓਕੇ, ਕੀ ਲੁੱਟਣ ਦਾ ਮਕਸਦ ਸੀ, ਕੀ ਮਕਸਦ ਸੀ ਉਹਨਾਂ?
ਭਾਅ ਜੀ ਸਮਝ ਹੀ ਨਹੀਂ ਲੱਗੀ ਕੁਛ ਵੀ, ਲਗਾਇਆ ਵੀ ਐਡਾ ਕੁਛ ਨਹੀਂ ਹੈਗੇ। ਉਹ ਇੱਕ ਮੁੰਡੇ ਦੀ ਜੇਬ 'ਚੋਂ ਜੋ ਹੱਥ ਆਇਆ ਉਹ ਪੈਸੇ ਪੂਸੇ ਲੈ ਗਏ ਆ।
ਹਾਂ।
ਮੇਰੀ ਤਾਂ ਉਹਨੇ ਕੋਈ ਤਲਾਸ਼ੀ ਵੀ ਨਹੀਂ ਜੇਬ ਦੀ ਲਈ, ਬਸ ਉਹ ਡੰਡੇ ਹੀ ਮਾਰਦੇ ਗਏ ਜੀ।
ਹਾਂ ਹਾਂ। ਹਾਂ ਹਾਂ ਹਾਂ।
ਉਹਨੇ ਕੁਛ ਨਹੀਂ ਸਾਨੂੰ ਪੁੱਛਿਆ, ਕੁਛ ਨਹੀਂ ਦੱਸਿਆ ਜੀ ਵੀ ਕੀ ਹੋਇਆ ਕੀ ਨਹੀਂ ਹੋਇਆ।
ਹਾਂ ਹਾਂ।
ਅਸੀਂ ਤਾਂ ਐਨ ਮਜ਼ੇ ਨਾਲ ਸੁੱਤੇ ਪਏ ਸੀ, ਅੱਖ ਹੀ ਲੱਗੀ ਸੀਗੀ ਜੀ।
ਹਾਂ।
ਉਦੋਂ ਹੀ ਪਤਾ ਲੱਗਾ ਵੀ 3 ਵਜੇ ਦਾ ਸੀਗਾ ਜੀ, ਤੜਕੇ ਦਾ ਜੀ।
ਟਾਈਮ ਕਿੰਨੇ ਕੁ ਵਜੇ ਦਾ ਸੀ? ਰਾਤ 3 ਵਜੇ। ਓਕੇ ਓਕੇ।
ਅਤੇ ਉਹਨੇ ਖੱਡ 'ਚੋਂ ਨਿਕਲੇ ਜੰਗਲ 'ਚੋਂ ਜੀ ਉਹ।
ਕਿੱਥੋਂ ਨਿਕਲੇ ਉਹ? ਖੱਡ ਚੋਂ ਨਿਕਲੇ? ਠੀਕ ਹੈ।
ਥੱਲਿਓਂ ਫਟਾਫਟ ਚੜ੍ਹੇ ਆ, ਪਹਿਲਾਂ ਦੋ ਜਾਣੇ ਆਏ ਡੰਡੇ ਮਾਰਨ ਲੱਗ ਪਏ।
ਤੁਸੀਂ ਆਪਣੀ ਜਾਨ ਕਿੱਦਾਂ ਬਚਾਈ?
ਅਸੀਂ ਭੱਜ ਕੇ ਬਚਾਈਏ, ਖੱਡ 'ਚ ਛਾਲ ਮਾਰੀ।
ਹਾਂ।
ਜਦੋਂ ਦੇਖਿਆ ਵੀ ਪੱਥਰ ਮਾਰਨ ਲੱਗ ਪਿਆ, ਖੱਡ 'ਚ ਵੀ ਪੱਥਰ ਮਾਰਨ ਲੱਗ ਪਿਆ ਜੀ ਉਹ।
ਠੀਕ ਹੈ ਜੀ।
ਫਿਰ ਅਸੀਂ ਉੱਥੋਂ ਵੀ ਨੱਠੇ, ਨਿਕਲੇ ਫਟਾਫਟ ਸਾਈਡ ਸਾਈਡ ਤੋਂ ਦੀ ਨਿਕਲ ਗਏ।
ਹਾਂ।
ਤਾਂ ਫਿਰ ਅਸੀਂ ਇੱਕ ਭੱਜ ਗਏ ਨਾ, ਕਿੱਡੀ ਦੂਰ ਢਾਬਾ ਸੀਗਾ, ਫਿਰ ਅਸੀਂ ਢਾਬੇ 'ਤੇ ਗਏ ਜੀ।
ਠੀਕ ਹੈ। ਹਾਂ।
ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪਿਲਾਇਆ ਅਤੇ ਉਹਨੇ ਪੁਲਿਸ ਸੱਦੀ।
ਠੀਕ ਹੈ ਜੀ।
ਪੁਲਿਸ ਸੱਦੀ, ਫਿਰ ਪੁਲਿਸ ਉਹਨੇ ਐਂਬੂਲੈਂਸ ਵੀ ਸੱਦੀ ਜੀ ਮੁੰਡੇ ਢਾਬੇ ਵਾਲੇ ਨੇ। ਉਹ ਐਂਬੂਲੈਂਸ ਵਾਲੇ ਸਾਨੂੰ ਹਸਪੀਟਲ ਲੈ ਗਏ, ਜਾਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰਾਓ, ਕੋਈ ਨੀ ਦੇਖਦੇ ਹਾਂ।
ਠੀਕ ਹੈ। ਠੀਕ ਹੈ।
ਉਹ ਕੋਈ ਏਡੇ ਸਾਡੀ ਸੁਣਵਾਈ ਨਹੀਂ ਉੱਥੇ ਹੋਈ ਭਾਜੀ।
ਅੱਛਾ, ਹਸਪੀਟਲ ਗਏ ਤੁਹਾਨੂੰ?
ਲਗਾਏ ਜੀ ਨਾ, ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ।
ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ?
ਅਸੀਂ ਸੀਗੇ ਚਾਰ ਪੰਜ ਜਣੇ, ਦੋ ਜਣੇ ਤਾਂ ਭੱਜ ਗਏ ਜਦੋਂ ਮਾਰਨ ਲੱਗ ਪਏ।
ਕਿੱਥੇ ਕਿੱਥੇ ਰਹਿਣ, ਤੁਹਾਡੇ ਪਿੰਡ ਦੇ ਹੀ ਨਾਲ ਹੀ?
ਨਹੀਂ ਜੀ, ਜਲੰਧਰ ਦੇ ਹੀ ਸੀਗੇ ਸਾਰੇ।
ਜਲੰਧਰ ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ, ਉਹਨਾਂ ਦੇ ਵੀ ਲੱਗੀਆਂ ਜੀ।
ਉਹਨਾਂ ਦੇ ਵੀ ਲੱਗੀਆਂ ਸੱਟਾਂ? ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ himachal ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਆ?
ਉਹਨਾਂ ਨੂੰ ਇਹੀ ਮੈਸੇਜ ਹੈ ਵੀ ਭਾਜੀ ਵੀ ਆਪਣਾ ਬਚ ਬਚਾ ਕੇ ਜਾਓ, ਇੱਕ ਵਾਰੀ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਵੀ ਥੋੜ੍ਹਾ ਪਰਹੇਜ਼ ਕਰੋ ਇਸ ਕੰਮ ਤੋਂ ਨਾ।
ਓਕੇ ਓਕੇ
ਇਹ ਸੋ ਦੇਖਦੇ ਵੀ ਨਹੀਂ, ਹੁਣ ਤਾਂ ਬਾਹਲਾ ਇਹਨੇ ਕੰਮ ਫੜ ਲਿਆ ਮਾਰਨ ਕੁੱਟਣ ਦਾ।
ਤੁਸੀਂ ਅਹੁਦੇ ਤੇ ਵੀ, ਤੁਹਾਡੀ ਵਾਈਫ ਅਹੁਦੇ ਤੇ ਆ?
ਹਾਂਜੀ, ਕੌਂਸਲਰ ਆ ਜੀ।
ਓਕੇ ਜੀ।